ਅੱਜ ਗੱਲ ਕਰਨੀ ਆਪਾਂ ਇਸ ਵੀਡੀਓ 'ਚ। ਇੱਕ ਤਾਂ ਆਪਾਂ ਗੱਲ ਇਹ ਕਰਨੀ ਆ ਕਿ ਚਮਾਰਾਂ ਦੇ ਗੁਰੂ ਘਰ ਦੇ ਵਿੱਚ ਸਿਰਫ ਉੱਥੇ ਚਮਾਰ ਹੀ ਮੈਂਬਰ ਬਣ ਸਕਦਾ। ਦੂਜੀ ਗੱਲ ਇਹ ਕਰਨੀ ਆ ਕਿ ਜਿਹੜਾ ਲਿਖਣ ਵਾਲਾ ਬਹੁਤ ਵੱਡੀ ਕਿਤਾਬ ਲਿਖੀ ਭਾਰਤੀ ਲੋਕ ਨੀਚ ਕਿਉਂ ਬਣੇ, ਗੁਰਨਾਮ ਗੁਰਮੁਖ ਸਿੰਘ ਜੀ, ਉਹਨਾਂ ਬਾਰੇ ਵੀਰ ਨੇ ਕਿਹਾ ਕਿ ਅਸੀਂ ਉਹ ਕਿਤਾਬ ਲੋਕਾਂ ਨੂੰ ਬਹੁਤ ਵੰਡੀ। ਹੁਣ ਵੀਰ ਜੀ ਧਿਆਨ ਰੱਖਿਓ, ਮੈਂ ਆਪ ਜੀ ਨੂੰ ਸਪਸ਼ਟ ਕਰ ਦਵਾਂ, ਇੱਕ ਗੱਲ ਤੇ ਥੋੜ੍ਹਾ ਧਿਆਨ ਦਿਓ ਕਿ ਇਦਾਂ ਹੋ ਸਕਦੀ ਆ ਕਦੀ ਜਿਨ੍ਹਾਂ ਨੂੰ ਤੁਸੀਂ ਚੂੜੇ ਚਮਾਰ ਕਹਿੰਦੇ ਹੋ, ਇਹਨਾਂ ਦੇ ਹੱਥ ਦੇ ਵਿੱਚ ਕਦੀ ਕਦੀ ਲੜਾਈਆਂ ਵੀ ਲੜਦੇ ਸੀ, ਇਹ ਗੁਰੂ ਗੋਬਿੰਦ ਸਾਹਿਬ ਦੇ ਆਸੇ-ਪਾਸੇ ਵੀ ਰਹਿੰਦੇ ਸੀ, ਖਜ਼ਾਨੇ ਵੀ ਇਹਨਾਂ ਦੇ ਕੋਲ ਸੀ, ਪਰ ਇਹ ਖੇਤਾਂ 'ਚ ਕੰਮ ਨਹੀਂ ਕਰਦੇ ਸੀ। ਇਹ ਲੋਕ ਇਹ ਲੋਕ ਗੁਰੂ ਗੋਬਿੰਦ ਸਾਹਿਬ ਦੇ ਲਾਗੇ ਛਾਗੇ ਰਹਿੰਦੇ ਸੀ। ਗੁਰੂ ਗੋਬਿੰਦ ਸਾਹਿਬ ਜਾਣ ਤੋਂ ਬਾਅਦ, ਬੰਦਾ ਸਿੰਘ ਬਹਾਦਰ ਦੇ ਜਾਣ ਤੋਂ ਬਾਅਦ ਇਹਨਾਂ ਨੇ ਯਕੀਨ ਕਰਕੇ ਯਕੀਨ ਕਰਕੇ ਲੋਕਾਂ ਨੂੰ ਚਾਬੀਆਂ ਦੇ ਦਿੱਤੀਆਂ। ਚਾਬੀਆਂ ਦੇਤੀਆਂ ਕਹਿ ਲਓ ਕਿ ਜ਼ਿੰਮੇਵਾਰੀਆਂ ਦੇਤੀਆਂ ਕਹਿ ਲਓ, ਜੋ ਮਰਜ਼ੀ ਕਹਿ ਲਓ ਕਿ ਨਹੀਂ ਯਾਰ ਇਹ ਸਾਡੇ ਵਰਗੇ ਹੀ ਆ, ਕੋਈ ਨਹੀਂ, ਗਰੀਬ ਸਾਡੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਆ, ਕੋਈ ਨਹੀਂ ਯਾਰ ਆ ਜਾਓ। ਪਰ ਉਹਨਾਂ ਲੋਕਾਂ ਨੇ ਉਸ ਚੀਜ਼ ਦਾ ਨਜਾਇਜ਼ ਫਾਇਦਾ ਲਿਆ ਔਰ ਦਿੱਤੀ ਜ਼ਿੰਮੇਵਾਰੀ ਸੀ, ਦਿੱਤੀ ਜ਼ਿੰਮੇਵਾਰੀ ਸੀ, ਪਰ ਨਜਾਇਜ਼ ਫਾਇਦਾ ਲਿਆ ਔਰ ਬਹੁਤ ਵੱਡਾ ਚੂੜੇ ਚਮਾਰਾਂ ਨਾਲ ਸਿੱਖੀ ਦੇ ਨਾਮ ਦੇ ਉੱਤੇ ਜ਼ੁਲਮ ਕੀਤਾ। ਇਹ ਸਾਰੀਆਂ ਗੱਲਾਂ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਨੂੰ ਸਾਰੀਆਂ ਫਾਈਨਲ ਕਰਾਂਗੇ। ਆਪਾਂ ਰੁਕਣਾ ਨਹੀਂ ਹੈਗਾ, ਨਾ ਤੁਸੀਂ ਰੁਕਣਾ ਨਾ ਮੈਂ ਰੁਕਣਾ। ਮੈਂ ਤਾਂ ਸਿਰਫ ਤੁਸੀਂ ਗੱਲ ਕੀਤੀ ਚਮਾਰ ਕਮਿਊਨਿਟੀ, ਚਮਾਰ ਜਾਤ ਤੇ, ਇਸ ਕਰਕੇ ਮੈਨੂੰ ਬੋਲਣਾ ਪਿਆ। ਆਪਣਾ ਤੁਸੀਂ ਕੰਮ ਕਰਦੇ ਕਰੀ ਜਾਓ, ਸਾਨੂੰ ਉਹਨਾਂ ਕੋਈ ਲੈਣਾ ਦੇਣਾ ਨਹੀਂ, ਵਧੀਆ ਗੱਲ ਆ, ਠੀਕ ਹੈ। ਅਸੀਂ ਜਦੋਂ ਗੱਲ ਕਰਦੇ ਹਾਂ, ਅਸੀਂ ਉਸ ਕਰਕੇ ਗੱਲ ਇਸ ਕਰਕੇ ਗੱਲ ਕਰਦੇ ਹਾਂ ਕਿ ਭਾਈ ਜਿਹੜੇ ਤੁਸੀਂ ਜਿਹੜਾ ਦੇਖ ਲਓ, ਜਿਹੜਾ ਉੱਠਦਾ ਜਦੋਂ ਦੇਖ ਲਓ ਚਮਾਰਾਂ ਦੇ ਸੰਤਾਂ ਨੂੰ, ਚਮਾਰਾਂ ਨੂੰ, ਬਾਲਮੀਕੀਆਂ ਨੂੰ ਦਬਾਉਣ ਦੀ ਤੁਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਆ। ਕਿਉਂ? ਇਹਨਾਂ ਨੇ ਕਿ ਤੁਹਾਡੇ ਕੋਲ ਲੈ ਕੇ ਖਾਧਾ, ਮੰਗਦੇ ਆ ਤੁਹਾਡੇ ਕੋਲ ਕੁਛ, ਜਦੋਂ ਦੇਖ ਲਓ ਤੁਸੀਂ ਭੰਡਣ ਤੇ ਲੱਗੇ ਰਹਿੰਦੇ ਇਹਨਾਂ ਨੂੰ। ਉੱਥੇ ਰਹੀਏ। ਜਿਸ ਵੇਲੇ ਅਸੀਂ ਗੁਰੂ ਘਰ ਫਰਾਂਸ ਦੇ ਵਿੱਚ ਬਣਾਇਆ, ਫਰਾਂਸ ਦੇ ਵਿੱਚ ਸਾਨੂੰ ਇਦਾਂ ਲੱਗਾ ਕਿ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣਾ ਚਾਹੀਦਾ। ਅਸੀਂ ਇਹਨਾਂ ਨਾਲ ਗੱਲ ਰੱਖੀ ਕਿ ਅਸੀਂ ਮਨਾਉਣਾ ਚਾਹੁੰਦੇ ਹਾਂ। ਅਸੀਂ ਸਟੇਜ ਤੋਂ ਬੋਲਿਆ, ਇੱਕ ਗੁਰੂ ਘਰ ਸੀ ਪਹਿਲਾਂ, ਔਰ ਇਹਨਾਂ ਲੋਕਾਂ ਨੇ ਸਾਨੂੰ, ਵੱਡੇ ਵੱਡੇ ਦਾੜੇ ਵਾਲਿਆਂ ਨੇ, ਦਾੜੇ ਵਾਲਿਆਂ ਨੇ, ਜਿੱਦਾਂ ਤੇਰੇ ਵੀ ਦਾੜਾ ਰੱਖਿਆ, ਮੇਰੇ ਵੀ ਦਾੜਾ ਰੱਖਿਆ, ਹੋਰ ਜਿਹੜੇ ਗਿਆਨੀ ਉਹਨਾਂ ਦੇ ਦਾੜੇ ਰੱਖੇ ਨੇ, ਵੱਡੇ ਵੱਡੇ ਦਾੜੇ ਵਾਲਿਆਂ ਨੇ ਇਹ ਗੱਲ ਕਹੀ ਕਿ ਪਹਿਲਾਂ ਆਪਣਾ ਮੂੰਹ ਸਿਰ ਬਣਾ ਲਓ। ਹੁਣ ਮੂੰਹ ਸਿਰ ਦਾ ਮਤਲਬ ਤੁਸੀਂ ਸਮਝਦੇ ਆ ਕਿ ਕੀ ਹੁੰਦਾ। ਦਾੜੀਆਂ ਰੱਖੀਆਂ ਹੋਈਆਂ ਆ, ਪੱਗਾਂ ਬੰਨੀਆਂ ਹੋਈਆਂ, ਉਹਨਾਂ ਦੇ ਮੂੰਹ ਸਿਰ ਬਣੇ ਹੋਏ ਆ, ਥਾਂ ਥਾਂ ਵਿਕਦੇ ਫਿਰਦੇ ਨੇ। ਨਹੀਂ ਤਾਂ ਸਾਬਤ ਕਰ ਦੂੰਗਾ, ਹੁਣੇ ਸਾਬਤ ਕਰ ਦੇਣਾ, ਵੇਟ ਕਰ, ਆ ਜਾਣਾ ਟਾਈਮ। ਜਿਸ ਵੇਲੇ ਇੱਥੋਂ ਸਾਨੂੰ ਇਹ ਗੱਲ ਕਹੀ ਗਈ, ਗੁਰੂ ਘਰ, ਸਿੱਖ ਗੁਰੂ ਘਰ ਦੇ ਵਿੱਚੋਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣ ਤੇ ਸਾਨੂੰ ਇਹ ਗੱਲ ਕਹੀ ਗਈ, ਅਸੀਂ ਆਪਣਾ ਇਕੱਠ ਕੀਤਾ। ਇਕੱਠ ਕਰਨ ਤੋਂ ਬਾਅਦ ਅਸੀਂ ਆਪਣੇ ਗੁਰਦੁਆਰੇ ਦੀ ਤਿਆਰੀ ਕੀਤੀ, ਗੁਰੂ ਘਰ ਖਰੀਦਿਆ। ਗੁਰੂ ਘਰ ਖਰੀਦਣ ਤੋਂ ਬਾਅਦ ਅਸੀਂ ਆਪਣੇ ਹੀ ਸਿਸਟਮ ਦੇ ਨਾਲ ਮਨਾਉਂਦੇ ਹਾਂ। ਅਸੀਂ ਇਹ ਸ਼ਰੇਆਮ ਲਿਖਦੇ ਹਾਂ ਕਿ ਚਮਾਰ ਕਮਿਊਨਿਟੀ ਤੋਂ ਬਿਨਾ ਹੋਰ ਕੋਈ ਬੰਦੇ ਦੇ ਹੱਥ ਅਸੀਂ ਬਾਗਡੋਰ ਨਹੀਂ ਦੇਣੀ। ਪਹਿਲਾਂ ਦੇ ਕੇ ਦੇਖ ਲਈਆਂ ਸਾਡੇ ਪੁਰਖਿਆਂ ਨੇ, ਅੱਜ ਤੱਕ ਭੁਗਤ ਰਹੇ ਹਾਂ ਅਸੀਂ, ਅੱਜ ਤੱਕ ਭੁਗਤ ਰਹੇ ਹਾਂ ਅਸੀਂ। ਇਸ ਕਰਕੇ ਅਸੀਂ ਗੁਰੂ ਘਰ ਦੀ ਡੋਰ, ਬਾਗਡੋਰ ਕਿਸੇ ਦੇ ਹੱਥ ਨਹੀਂ ਦੇਣੀ। ਅਸੀਂ ਫੈਸਲਾ